Welcome to my blog, Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਭਾਈ ਬਾਬਾ ਜੰਗੀਰ ਸਿੰਘ ਜੀ ਦੀ 62ਵੀਂ।
ਨਹੀਂ।
ਬਾਬਾ ਈਸ਼ਰ ਸਿੰਘ ਜੀ।
ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀ 62ਵੀਂ Barshi ਨਾਨਕਸਰ ਵੀ ਮਨਾਈ ਜਾ ਰਹੀ ਆ।
ਹਾਂਜੀ।
ਇੱਥੇ ਨਾ ਸਾਡੇ ਗੁਆਂਢ ਪਿੰਡ 'ਚ ਬੜੂੰਦੀ ਬਾਬਾ ਜਗੀਰ ਸਿੰਘ ਜੀ, ਇਹ ਵੀ ਉੱਥੋਂ ਹੀ ਆਏ ਹੋਏ ਨੇ ਨਾਨਕਸਰੋਂ। ਬਹੁਤ ਵੱਡੀ ਠਾਠ ਆ। ਇੱਥੇ ਵੀ ਬਾਬਾ ਈਸ਼ਰ ਸਿੰਘ ਜੀ ਦੀ 62ਵੀਂ Barshi ਬੜੂੰਦੀ ਠਾਠ 'ਚ ਮਨਾਈ ਜਾ ਰਹੀ ਹੈ।
72, 62ਵੀਂ Barshi।
ਹਾਂ, ਤੇ ਜਾਣੀ ਦੀ ਅੱਜ ਅੱਜ ਪ੍ਰੋਗਰਾਮ
ਨਹੀਂ ਬੰਦੇ ਤਾਂ ਕਿਹਾ
ਪ੍ਰੋਗਰਾਮ ਨਾ ਅੱਜ ਬਾਬਾ ਜੀ ਦੇ 7 ਵਜੇ ਤੋਂ ਲੈ ਕੇ ਰਾਤ ਨੂੰ 12-1 ਵਜੇ ਤੱਕ।
ਹਾਂਜੀ।
ਹਾਂ, ਬਾਬਾ ਜੀ ਦੇ ਜਿਹੜੇ ਮਤਲਬ ਕੀਰਤਨ ਕਰਨਗੇ, ਬੈਰਾਗਮਈ ਕੀਰਤਨ ਹੋਊਗਾ।
ਬੈਰਾਗਮਈ ਕੀਰਤਨ ਆ ਵੀ ਸਾਰੇ ਭੈਣ ਭਰਾ ਹਮ ਹਮਾ ਕੇ ਪਹੁੰਚੋ।
ਹਮ ਹਮਾ ਕੇ ਬਾਬਾ ਜੀ ਦੇ ਦਰਬਾਰ 'ਚ ਖੁਸ਼ੀਆਂ ਲੈਣ ਲਈ ਪਹੁੰਚੋ।
ਪਹੁੰਚੋ, ਬਹੁਤ ਵਧੀਆ ਵਧੀਆ ਰਾਗੀ ਆਉਣਗੇ।
ਬਹੁਤ ਵਧੀਆ ਵਧੀਆ ਨਾਮੀ ਰਾਗੀ ਆਉਂਦੇ ਨੇ ਸਾਰੇ।
ਹਾਂਜੀ, ਹਾਂਜੀ, ਬਹੁਤ ਵਧੀਆ, ਵੱਡਾ ਬਹੁਤ ਹੁੰਦਾ ਵਾ ਵੀ ਬਹੁਤ ਜਾਣੇ, ਜਿਵੇਂ ਆਪਾਂ ਹੁਣ ਸੁਣਦੇ ਸੀਗੇ, ਕਿੰਨਾ ਸੋਹਣਾ ਸ਼ਬਦ ਸੀਗਾ ਉਹ।
ਹਾਂ, ਇਹਨਾਂ ਨੈਣਾਂ ਨੇ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ।
ਵਾਹਿਗੁਰੂ।
ਤੇਰਿਆਂ ਦੀਦਾਰਿਆਂ ਨੂੰ, ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਤੇਰਿਆਂ ਦੀਦਾਰਿਆਂ ਨੂੰ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ।
ਵਾਹਿਗੁਰੂ, ਵਾਹਿਗੁਰੂ।
ਤੇਰਿਆਂ ਦੀਦਾਰਿਆਂ ਨੂੰ, ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ,
ਤੇਰਿਆਂ ਦੀਦਾਰਿਆਂ ਨੂੰ। ਵਾਹਿਗੁਰੂ।
ਵਾਹਿਗੁਰੂ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਰੇਰਾਂ ਵਾਲੇ। ਧੰਨ ਬਾਬਾ ਜੀ, ਤੁਹਾਡੀ ਵੱਡੀ ਕਮਾਈ। ਬਾਬਾ ਈਸ਼ਰ ਸਿੰਘ ਜੀ ਕੋਲੋਂ ਬਾਬਾ ਜਗੀਰ ਸਿੰਘ ਜੀ ਨੇ ਸੇਵਾ ਕੀਤੀ।
ਹਾਂਜੀ।
ਬਾਬਾ ਈਸ਼ਰ ਸਿੰਘ ਜੀ ਕੋਲੇ।
ਹਾਂਜੀ।
ਬਾਬਾ ਜਗੀਰ ਸਿੰਘ ਜੀ ਨੇ ਸੇਵਾ ਕੀਤੀ।
ਹਾਂਜੀ।
ਦੇਖ ਲਾ ਤੂੰ, ਬਾਬਾ ਜੀ ਪਰਿਵਾਰ ਵਾਲੇ ਸੀਗੇ।
ਹਾਂਜੀ।
ਪਰਿਵਾਰ ਵਾਲੇ ਸੀਗੇ। ਤੂੰ ਲਾ ਲਾ ਹਿਸਾਬ ਬਈ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਬਾਬਾ ਜਗੀਰ ਸਿੰਘ ਜੀ ਦੇ ਨਾਲ ਖਹੇ ਹੀ ਸੀ।
ਇੱਕ ਨਾਲ ਖਹਿਣ ਨਾਲ ਹੀ ਐਡੀ ਵੱਡੀ ਮਿਹਰ ਹੋਊਗੀ। ਬਾਬਾ ਜੀ ਦੇ ਦੋ ਪੁੱਤਰ ਸੀਗੇ।
ਮਾੜਾ ਸੂਹਣ ਵਾਲੀ ਐ।
ਬਾਬਾ ਜੀ ਦੇ ਪੁੱਤਰ ਸੀ ਜਿਹੜਾ, ਬਾਬਾ ਜੀ ਨੇ ਐਂਡ ਤੇ ਹੌਲੀ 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 ਆਪਦਾ ਪਰਿਵਾਰ ਛੱਡਤਾ। ਦੇਖ ਲਾ, ਬਾਬਾ ਜੀ ਕੋਲੇ ਆ ਗਏ। ਕਹਿਣ ਦਾ ਮਤਲਬ ਇਹ, ਜਿਹੜੇ ਵੱਡੇ ਮਹਾਂਪੁਰਖ ਹੁੰਦੇ ਨੇ, ਇਹ ਕਮਾਈਆਂ ਵਾਲੇ ਹੁੰਦੇ ਨੇ। ਬੰਦੇ ਨੂੰ ਚੰਗੇ ਮਹਾਂਪੁਰਖ ਦੇ ਲੜ ਲੱਗਣਾ ਚਾਹੀਦਾ।
ਹਾਂ, ਬਾਕੀ ਭਾਈ ਉਹਦਾ ਹੁਣ ਅੱਜ 72 62ਵੀਂ Barshi ਆ। ਸਾਰੇ ਭੈਣ ਭਰਾ ਭਾਈ ਜਿਹੜੇ ਜਿੱਥੇ ਜਿੱਥੇ ਭਾਈ ਸਾਰੇ ਆਪਣੇ ਜਾਂਦੇ ਨੇ, ਬਹੁਤ ਬੜੋਦੀ ਆਪਣੇ ਵੀ ਜਾਂਦੇ ਆ, ਆਂਡਲੂ ਤੋਂ, ਲੋਟ ਬੱਦੀਓਂ, ਆਲੇ ਦੁਆਲੇ ਵੀ
ਹਾਂ, ਵੀ ਜਿੱਥੇ ਜਿੱਥੇ ਵੀ ਬੰਦੇ ਆਪਣੇ ਨੇੜੇ ਨੇੜੇ ਦੇ ਦੇਖਦੇ ਨੇ, ਬੜੂੰਦੀ ਅੱਜ ਹੰਬ ਹਮਾ ਕੇ ਜ਼ਰੂਰ ਪਹੁੰਚਿਓ, ਕਿਉਂਕਿ ਇਹਨੇ ਸਾਡੇ ਵੀ ਬਾਬਾ ਜਗੀਰ ਸਿੰਘ ਜੀ ਨੇ, ਆਪਾਂ ਕਹਿ ਸਕਦੇ ਹਾਂ ਗੁਰੂ ਵੀ ਨੇ,
ਵੀ ਸਾਰੇ ਜ਼ਰੂਰ ਪਹੁੰਚਿਓ ਜੀ। ਜੈ। ਹਾਂ, ਇਹਦਾ
ਮੇਰੇ ਗੁਰੂ ਵੀ ਨੇ, ਉਸਤਾਦ ਵੀ ਨੇ, ਸਾਰਾ ਕੁਝ ਹੀ ਨੇ।
8 ਸਾਲ ਦੱਸ ਆਪਦੀ ਕਹਾਣੀ।
ਕਿਉਂਕਿ ਬਾਬਾ ਜੀ ਨੇ ਸੇਵਾ ਕਰਾਈ।
ਹੂੰ
ਪਹਿਲਾਂ ਅਸੀਂ ਵੀ, ਮੈਂ ਵੀ ਮਤਲਬ ਸੀਗੇ ਨਾਸਤਿਕ ਵਾਂਗੂ ਫਿਰੀ ਜਾਂਦੇ ਹੁੰਦੇ ਸੀਗੇ। ਚਲੋ ਕਿਸੇ ਇੱਥੇ ਕੋਈ ਬੰਦਾ ਸੀਗਾ ਸਾਡੇ ਪਿੰਡ ਦਾ ਮੁੰਡਾ, ਮੈਨੂੰ ਵੀ ਲੈ ਗਿਆ, ਕਹਿੰਦਾ ਪਾਠਾਂ ਉੱਥੇ ਪਾਠ ਹੁੰਦੇ ਹੁੰਦੇ ਨੇ ਤੁਕ ਤੁਕ ਵਾਲੇ, 26 ਦਿਨ ਵਾਲੇ ਪਾਠ ਭੋਰੇ 'ਚ, ਤੇ ਮੈਂ ਵੀ ਚਲਿਆ ਗਿਆ।
ਹੂੰ ਹੂੰ
ਚਲੋ ਇਹੋ ਜਿਹੀ ਪਰਮਾਤਮਾ ਨੇ ਬਾਂਹ ਫੜੀ, ਫਿਰ 12 10 11 12 ਸਾਲ ਲਗਾਤਾਰ ਹੀ ਪਾਠਾਂ 'ਚ ਲੱਗਦੇ ਰਹੇ।
ਵਾਹ। ਹਾਂਜੀ।
ਪਰਮਾਤਮਾ ਨੇ ਮਿਹਰ ਕਰੀ ਜੋ ਦਾਤੇ ਦੇ ਹੁਕਮ ਸੀਗਾ, ਤੇ ਹੌਲੀ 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 ਚਲੋ ਬਾਬੇ ਦੀ ਇੰਨੀ ਮਿਹਰ ਆ, ਐਡੀ ਬਾਬਾ ਜੀ ਨੇ ਸੇਵਾ ਕਰਾਈ ਆ, ਤਾਂ ਬਾਬਾ ਜੀ ਨੇ ਕੱਖ ਵੀ ਰੱਖੇ ਨੇ। ਆਹ ਹੁਣ ਐਕਸੀਡੈਂਟ ਐਡਾ ਐਡਾ ਹੋਇਆ ਸੀਗਾ, ਪਰਮਾਤਮਾ ਨੇ ਵਧੀਆ ਇੱਜ਼ਤ ਰੱਖ ਕੇ ਸਾਰਾ ਕੁਝ ਕਰਾਈ ਗਿਆ ਰੱਬ।
ਹੂੰ ਬਸ ਬਸ।
ਭੈਣ ਭਾਈਆਂ ਨਾਲ ਪਿਆਰ ਸੀਗਾ ਸਭ ਨਾਲ ਹੀ, ਤੇ ਜਿਹਨੂੰ ਵੀ ਮਤਲਬ ਆਵਾਜ਼ ਮਾਰੀ ਉਹਨੇ ਇਹੀ ਕਿਹਾ ਵੀ ਕੋਈ ਗੱਲ ਨਹੀਂ, ਤੇਰੇ ਨਾਲ ਆ, ਤੂੰ ਚੱਲ।
ਹੂੰ
ਮਤਲਬ ਯਾਰ ਬਾਬਾ ਜੀ, ਬਾਬਾ ਜਗੀਰ ਸਿੰਘ ਜੀ ਨਾ ਇੰਨਾ ਪਿਆਰ ਸੀਗਾ ਬਾਬਾ ਈਸਰ ਸਿੰਘ ਜੀ ਨਾਲ।
ਜਿੱਥੇ ਹੂੰ
ਬਾਬਾ ਜੀ ਸਾਰੀ ਦਿਹਾੜੀ, ਜਦੋਂ ਸਵੇਰੇ ਬਾਬਾ ਜੀ ਦਾ ਨਾ, ਬਾਬਾ ਜਗੀਰ ਸਿੰਘ ਜੀ ਦਾ ਇਸ਼ਨਾਨ ਕਰਾਉਂਦੇ ਸੀ ਸਵੇਰੇ 2 ਵਜੇ 1 ਵਜੇ, ਬਾਬਾ ਜੀ ਉੱਠਣ ਸਾਰ ਬਰਾਗ ਚ ਆ ਜਾਂਦੇ ਸੀ, ਉੱਚੀ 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 ਰੋਂਦੇ ਸੀਗੇ।
ਆਹ, ਰੋਣ ਲੱਗ ਪੈਂਦੇ।
ਕਹਿੰਦਾ ਫਿਰ ਕਹਿੰਦੇ ਸੀ, ਨਾ ਰੋਇਓ ਨਾ ਰੋਇਓ, ਸਾਧੂ ਚੱਲੇ ਨੇ ਘਰ ਆਪਣੇ,
ਆਏ ਹਾਏ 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 ਹਾਏ। ਨਾ ਰੋਇਓ ਨਾ ਰੋਇਓ ਸਾਧੂ।
ਸਾਧੂ ਚੱਲੇ ਨੇ ਘਰ ਆਪਣੇ। ਇਹ ਅਸਲੀ ਮਤਲਬ ਨਾ ਜੋ ਕੋਈ ਮਹਾਂਪੁਰਖ ਜਾਂਦਾ, ਇਹ ਤੋਂ ਬਾਅਦ ਪਤਾ ਲੱਗਦਾ ਮਹਾਂਪੁਰਖ ਦੀ ਕਮਾਈ ਦਾ।
ਓਹੋ, ਵਾਹਿਗੁਰੂ ਵਾਹਿਗੁਰੂ,
ਪਰ ਇਹ ਤਾਂ ਪਹਿਲਾਂ ਹੀ ਲੱਗ ਜਾਂਦਾ, ਪਰ ਬਾਅਦ ਦੇ ਵਿੱਚ ਥੋੜ੍ਹੇ ਜ਼ਿਆਦਾ ਚਮਤਕਾਰ ਹੋਣ ਲੱਗ ਜਾਂਦੇ ਨੇ।
ਸਹੀ ਗੱਲ।
ਹਾਂਜੀ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਜੋ ਆਪਣਾ ਅੱਜ ਦਾ ਬਲੌਗ ਆ ਬਈ ਬਾਬਾ ਈਸਰ ਸਿੰਘ ਜੀ ਦੀ Barshi ਆ।
ਤੁਕ ਤੁਕ ਵਾਲੇ ਪਾੜ ਸੰਪਟ ਪਾਸ।
ਬਾਬਾ ਜਗੀਰ ਸਿੰਘ ਜੀ ਨੇ ਬਾਬਾ ਈਸਰ ਸਿੰਘ ਜੀ ਦੀ ਸੇਵਾ ਕੀਤੀ ਤੇ ਉਹਨਾਂ ਦਾ ਸਥਾਨ ਆ ਬੜੂੰਦੀ।
ਹਾਂਜੀ। ਹਾਂਜੀ।
ਬੜੂੰਦੀ ਅੱਜ ਹੈਗਾ ਪ੍ਰੋਗਰਾਮ ਬਹੁਤ ਵੱਡਾ।
ਹਾਂਜੀ।
ਆਪਣੇ ਬਾਬਾ ਜੀ ਨੇ, ਉਹ ਬਾਬਾ ਜੀ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ, ਉਹਨਾਂ ਦੀ ਮਿਹਰ ਨਾਲ ਤੁਰੇ ਫਿਰਦੇ ਆ।
ਬਹੁਤ। ਬਸ ਬਸ।
ਬਾਬਾ ਜੀ ਨੇ ਸਾਰਿਆਂ ਨਾਲੋਂ ਵੱਡੀ ਬਖਸ਼ਿਸ਼ ਆ, ਬਾਬਾ ਜੀ ਨੇ ਗੁਰੂ ਸਾਹਿਬ ਨਾਲ ਜੋੜਿਆ।
ਹਾਂਜੀ।
ਗੁਰੂ ਸਾਹਿਬ ਨਾਲ ਬਾਬਾ ਜੀ ਕਹਿੰਦੇ ਹੁੰਦੇ ਸੀ ਵੀ ਕੁਛ ਨਾ ਕਰੋ, ਸਿਰਫ ਇੱਕ ਗੁਰੂ ਸਾਹਿਬ ਦੇ ਸਵੇਰੇ ਉੱਠੋ, ਨਿਤਨੇਮ ਕਰੋ, ਗੁਰਦੁਆਰੇ ਡੇਲੀ ਜਾਓ, ਨਹਾ ਕੇ ਉੱਠਣ ਸਾਰ ਗੁਰੂ ਸਾਹਿਬ ਦੇ ਦਰਸ਼ਨ ਕਰੋ।
ਜਾਓ, ਡੇਲੀ ਜਾਓ, ਮੱਥਾ ਟੇਕ, ਨਾਮ ਨਾਮ ਨਤਮਸਤਕ ਹੋਵੋ।
ਯਾਰ ਗੱਲ ਪਤਾ ਕੀ ਆ, ਬੰਦੇ ਦੇ ਕਹਿਣ ਤੇ ਕਰਨੀ 'ਚ ਫਰਕ ਹੁੰਦਾ।
ਹਾਂ,
ਆਪਾਂ ਕਿਸੇ ਨੂੰ ਯਾਰ ਚੰਗਾ ਮਾੜਾ ਨਹੀਂ ਕਹਿੰਦੇ, ਪਰ ਸਵੇਰੇ ਉੱਠ ਕੇ ਆਪਾਂ ਕੋਲ ਕੋਈ ਬਾਹਲੇ, ਆਪਾਂ ਆਮ ਬੰਦੇ ਆ ਜਾਣੀ ਦੀ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਸਵੇਰੇ ਉੱਠਣ ਸਾਰ ਸਾਰੇ ਗੁਰਦੁਆਰੇ ਜਾਇਆ ਕਰੋ,
ਕਰੋ ਜਿਹਤੋਂ ਕਰ ਹੁੰਦਾ। ਆਪਾਂ ਕਿਹੜਾ ਕੋਈ ਗੁਰੀ ਗਿਆਨੀ ਆ ਬਾਹਲੇ, ਸਾਰੀ ਗੱਲ। ਜਿਹਤੋਂ ਜਾ ਹੁੰਦਾ ਭਾਈ ਜਾਓ, ਜਿਹਨੂੰ ਹੁਣ ਜਾਣ ਜੋਗਾ, ਹੁਣ ਮੇਰੇ ਵਰਗਾ ਜਾ ਨਹੀਂ ਸਕਦਾ।
ਜਾਓ। ਹਾਂ, ਗੱਲ ਤਾਂ ਉਹੀ ਆ, ਜਾਣਾ ਚਾਹੀਦਾ, ਜਾਣਾ ਚਾਹੀਦਾ।
ਰੱਬ ਭਾਈ ਜਿਹਦੇ ਅੰਗ ਪੈਰ ਚੱਲਦੇ ਨੇ, ਬਹੁਤ ਖੁਸ਼ੀ ਮਨਾਓ, ਬਹੁਤ ਖੁਸ਼ ਰਿਹਾ ਕਰੋ। ਇਹ ਬਹੁਤ ਵੱਡੀਆਂ ਗੱਲਾਂ ਨੇ। ਹੁਣ ਮੈਨੂੰ 4 ਸਾਲ ਹੋਣ ਵਾਲਾ ਬੈਠੇ ਨੂੰ, ਕਿਉਂਕਿ ਮੈਨੂੰ ਤਾਂ ਪਤਾ ਬਹੁਤ ਔਖਾ ਜੀ। ਭਾਈ ਰੱਬ ਦਾ ਸ਼ੁਕਰ ਮਨਾਇਆ ਕਰੋ ਵੀ ਅੰਗ ਪੈਰ ਚੱਲਦੇ ਆ, ਪਰਮਾਤਮਾ ਤੇਰਾ ਬਹੁਤ ਬਹੁਤ ਲੱਖ ਲੱਖ ਸ਼ੁਕਰਾਨਾ ਤੇਰਾ।
ਸ਼ੁਕਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਬਹੁਤ ਸ਼ੁਕਰਾਨਾ ਕਰਿਆ ਕਰੋ ਰੱਬ ਦਾ, ਬਹੁਤ ਵੱਡੀਆਂ ਗੱਲਾਂ ਨੇ ਇਹ। ਤੇ ਬੜੂੰਦੀ ਸਾਰੇ ਜਾਓ ਅੱਜ ਹੰਬ ਹੰਭਾ ਕੇ। ਅੱਜ ਬਾਬਾ ਈਸ਼ਰ ਸਿੰਘ ਜੀ ਦਾ ਹੈਗਾ ਆਪਣੇ ਉਹ ਸਮਾਗਮ, ਵੱਧ ਤੋਂ ਵੱਧ Barshi ਹੈ ਜੀ ਆਪਣੇ ਬਾਬਾ ਈਸ਼ਰ ਸਿੰਘ ਜੀ ਦੀ 62ਵੀਂ, 72। ਜਾਓ ਸਾਰੇ ਵੱਧ ਤੋਂ ਵੱਧ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਹਾਂ
ਹਮ ਹਮਾ ਕੇ ਮਤਲਬ ਜਿੰਨੇ ਸਾਡੇ ਆਲੇ ਦੁਆਲੇ ਨੇ ਉਹ ਤਾਂ ਜ਼ਰੂਰ ਪਹੁੰਚੋ।
ਪਹੁੰਚੋ ਜੀ ਸਾਰੇ, ਵੱਧ ਤੋਂ ਵੱਧ ਬਲੌਗ ਨੂੰ ਦੇਖੋ ਤੇ ਗੱਲਾਂ ਵੀ ਧਿਆਨ ਨਾਲ ਸੁਣੋ, ਜੁੜੇ ਰਹੋ, ਜੁੜ ਕੇ ਜੁੜ ਕੇ ਗੱਲਾਂ ਬਾਤਾਂ ਸੁਣਿਓ।
ਹਾਂ ਹਾਂ, ਕੰਮ ਦੀਆਂ ਗੱਲਾਂ ਨੇ।
ਸੁਣ ਕੇ ਜੇ ਕੋਈ ਗੱਲਬਾਤ ਗਲਤ ਲੱਗੀ ਆ ਉਹਦਾ ਕਮੈਂਟ ਦਿਓ, ਦੱਸਿਓ, ਸਭ ਕੁਝ ਭਾਈ ਗਾਹਾਂ ਤੋਂ ਸੁਧਾਰ ਕਰਾਂਗੇ।
ਹਾਂ, ਜਿੰਨੇ ਜੋਗੇ ਅਸੀਂ ਹੈਗੇ ਆ ਉਹਨੇ ਤੁਹਾਨੂੰ ਦੱਸਤਾ,
ਹਾਂਜੀ ਹਾਂਜੀ, ਜੇ ਕੋਈ ਗਲਤ ਲੱਗਿਆ ਤਾਂ ਦੱਸਿਓ ਸਾਨੂੰ, ਕਮੈਂਟ ਕਰਿਓ ਜ਼ਰੂਰ।
ਕੋਈ ਚੰਗੀ ਗੱਲ ਹੀ ਤੁਹਾਨੂੰ ਦੱਸੀ ਆ।
ਹਾਂਜੀ ਹਾਂਜੀ ਹਾਂਜੀ, ਕੋਈ ਮਾੜਾ ਤਾਂ ਆਪਾਂ ਕੁਝ ਕਿਹਾ ਨਹੀਂ, ਬਾਕੀ ਤੁਸੀਂ ਦੱਸਣਾ ਵੀ ਜਿਵੇਂ ਜਿਹੜਾ ਕੁਝ ਵੀ ਹੈਗਾ।
ਹਾਂ,
ਬਾਕੀ ਆਪਦਾ ਸਾਰੇ ਹੰਬ ਹੰਬਾ ਕੇ ਜਾਓ। ਸਾਡੇ ਨੈਣਾਂ ਨੇ ਤਰਸਦਿਆਂ ਰਹਿਣਾ, ਤੇਰਿਆਂ ਦਿਦਾਰਿਆਂ ਨੂੰ।
ਤੇਰਿਆਂ ਦਿਦਾਰਿਆਂ ਨੂੰ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾ ਹੈਪ, ਕਮੈਂਟ, ਸ਼ੇਅਰ, ਸਬਸਕ੍ਰਾਈਬ ਦੱਬ ਕੇ ਕਰੋ ਜੀ।
ਫਤਿਹ।
ਤੁਹਾਡੇ ਸਾਹਮਣੇ ਲੱਤ ਵੱਢੀ ਹੋਈ ਆ। ਮੈਂ ਜੀ ਆਪਾਂ ਹੱਥ ਬੰਨ੍ਹ ਕੇ ਕਹਿੰਦੇ ਆ, ਵੱਧ ਤੋਂ ਵੱਧ ਗਰੋ ਕਰੋ ਚੈਨਲ ਨੂੰ ਸਭ ਵੱਧ ਤੋਂ ਵੱਧ। ਕੋਈ ਗੱਲ ਨਹੀਂ, ਹੈਪ ਕਰਨ 'ਚ ਕੋਈ ਪੈਸਾ ਨਹੀਂ ਲੱਗਦਾ, ਲਾਈਕ ਕਰਨ 'ਚ ਕੋਈ ਪੈਸਾ ਨਹੀਂ ਲੱਗਦਾ। ਸਾਰੇ ਭੈਣ ਭਰਾ ਦੱਬ ਕੇ ਕਰਿਆ ਕਰੋ, ਸਬਸਕ੍ਰਾਈਬ ਕਰਨ 'ਚ ਵੀ ਕੋਈ ਪੈਸਾ ਨਹੀਂ ਲੱਗਦਾ, ਕਰ ਦਿਆ ਕਰੋ ਜੀ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।